ਸੋ ਕਰਦੇ ਹਾਂ ਕਿ ਦੁਬਾਰਾ ਇਹਦਾ ਅੱਗੇ ਪਕਾ ਸਾਡੇ ਡੇਰੀ ਜੀ ਰੱਖਣੀ ਇਥੇ ਇਹਦੇ ਨਾਲ ਗੱਟੇ ਦੀ ਦਿਖ ਰਿਹਾ ਲਿਗੂਆ ਮਿੱਟੀ ਕੀ ਸਤਿ ਤੋ ਉਹ ਪਾਣੀ ਵਾਲੇ ਮੜ ਜਦੋਂ ਉਹ ਸਾਬ ਦੀ ਜਲਣੀ ਆ ਕਿ ਪਾਣੀ ਵਾਲੇ ਸਾਬ ਦੇ ਪਿੱਛੇ ਆ ਜਿਓ ਸਾਰੇ ਕੋਲ ਤਾਂ ਹੀ ਗਰਮ ਨਹੀਂ ਉੱਥੇ ਥੋੜਾ ਗਰਮ ਨਹੀਂ ਹੈ ਟੈਂਕ ਨਾ ਇਹ ਆਪਾਂ ਫਲੈਸ਼ ਤੋਂ ਪ੍ਰਗਟਿਤ ਹੋ ਕੇ ਜੇ ਜੀ ਆ ਰਿਹਾ

Uh, 29 ਜੁਲਾਈ ਨੂੰ ਸਵੇਰੇ ਚਕਲੋਤ ਪਿੰਡ ਮਾਚੀਵਾੜਾ ਸਾਧ ਦੇ ਵਿੱਚ ਪੈਂਦਾ ਹੈਗਾ ਉੱਥੇ ਇੱਕ ਕਰੇ ਵੜ ਕੇ ਕੁਝ ਲੋਕਾਂ ਨੇ ਜਸਪ੍ਰੀਤ ਨਾ ਦੇ ਪਰਸਨ ਦੇ ਉੱਪਰ ਫਾਇਰਿੰਗ ਕੀਤੀ ਸੀਗੀ ਉਹਦੇ ਅੰਡਰ ਫਿਰ ਐਫ ਆਰ ਦਰਜ ਕੀਤੀ ਗਈ ਇਨੀਸ਼ੀਅਲੀ ਜੋ ਫੈਮਿਲੀ ਹੈ ਉਹਨਾਂ ਨੇ ਆਪਣਾ ਇੱਕ ਪਰਿਵਾਰਿਕ ਵਿਵਾਦ ਇੱਕ ਕੰਦ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਅਗੇਂਸਟ ਹੀ ਇਲਜ਼ਾਮ ਲਾਏ ਸੀਗੇ ਤੇ ਫਿਰ ਉਹਨਾਂ ਨੂੰ ਵੀ ਅਰੈਸਟ ਕਰਕੇ ਫਿਰ ਪੁੱਛਗਿੱਛ ਕੀਤੀ ਗਈ ਤੇ ਉਦੋਂ ਬਾਅਦ ਜਦੋਂ ਪੁਲਿਸ ਨੇ ਜੋ ਸੀਸੀਟੀਵੀ ਕੈਮਰਾਜ਼ ਨੂੰ ਚੈੱਕ ਕਰਦੇ ਹੋਏ ਕਿਉਂਕਿ ਗੱਡੀ ਦੇ ਵਿੱਚ ਚਾਰ ਪਰਸਨ ਲੱਗਦੇ ਸੀਗੇ ਇਨੀਸ਼ially ਉਹਨਾਂ ਦੀ ਟ੍ਰੇਲ ਕਰਦੇ ਕਰਦੇ ਜੋ ਸੀਆਈ ਦੀ ਟੀਮ ਹੈ ਐਸਪੀ ਡੀ ਸਾਹਿਬ ਦੇ ਅੰਡਰ ਚਾਰ ਟੀਮਸ ਵੱਖਰੀ ਵੱਖਰੀ ਟੀਮਸ ਬਣਾਈ ਗਈਆਂ ਸੀਗੀਆਂ ਜਿਨ੍ਹਾਂ ਦੀ ਅਗਵਾਈ ਡੀਐਸਪੀ ਤਰਲੋਚਨ ਤੇ ਡੀਐਸਪੀ ਡੀ ਕਰ ਰਹੇ ਸੀਗੇ ਤੇ ਸਾਰੀ ਕੀ ਸਾਰੀ ਟੀਮਸ ਆਪਣਾ ਇਹ ਸੀਸੀਟੀਵੀ ਨੂੰ ਚੈੱਕ ਕਰਦੇਵੇ ਫਗਵਾੜਾ ਤੱਕ ਪਹੁੰਚੀ ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਜੋ ਐਕਚੁਅਲ ਸ਼ੂਟਰਸ ਸੀਗੇ ਤੇ ਜਿਨ੍ਹਾਂ ਨੇ ਕਰਨਾ ਨੂੰ ਅੰਜਾਮ ਦਿੱਤਾ ਸੀਗਾ ਉਹ ਕੌਣ ਸੀਗੇ ਤੇ ਉਥੋਂ ਸਾਨੂੰ ਗੱਡੀ ਟਰੇਸ ਹੋਈ ਗੱਡੀ ਟਰੇਸ ਹੋਣ ਦੇ ਸਾਥ ਹੀ ਫਿਰ ਇੱਕ ਪਰਸਨ ਸਲੀਮ ਨਾਮ ਦਾ ਜੋ ਅਕਿਊਜ਼ਡ ਹੈ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਉਦੇ ਘਰੋਂ ਉਹਦੀ ਵਾਈਫ ਦੇ ਕੋਲੋਂ ਵੀ ਇੱਕ ਵੈਪਨ ਰਿਕਵਰ ਹੋਇਆ ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਤੂਸ ਵਗੈਰੇ ਰਿਕਵਰ ਹੋਏ ਉਹਦੋਂ ਉਹਦੇ ਨਾਲ ਨਾਲ ਹੀ ਜੋ ਇਹ ਸਲੀਮ ਅਕਿਊਜ਼ਡ ਹੈਗਾ ਇੱਕ ਜਸਵਿੰਦਰ ਨਾਮ ਦੇ ਪਰਸਨ ਦੇ ਘਰੇ ਜਿਨੇ ਇਹਨੂੰ ਪਨਾਹ ਦਿੱਤੀ ਸੀਗੀ ਉਹਦੇ ਘਰੇ ਮਿਲਿਆ ਤੇ ਜਦੋਂ ਆ ਅਰੈਸਟ ਸਾਡੀਆ ਹੋਈਆਂ ਉਦੋਂ ਬਾਅਦ ਫਿਰ ਪੂਰਾ ਪੂਰਾ ਜੋ ਵਜਾਏ ਇਨਸਟੈਂਟ ਸੀਗਾ ਜੋ ਵਜਾਏ ਵਾਰਦਾਤ ਸੀਗਾ ਪਤਾ ਲੱਗਿਆ ਦੀ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਦੀ ਨਾਮ ਦਾ ਪਰਸਨ ਹੈ ਜੋ ਜਿਹਦੇ ਪਿਛੋਕੜ ਨਵਾਂ ਸ਼ਹਿਰ ਦੀ ਹੈ ਉਹ ਯੂਐਸ ਦੇ ਵਿੱਚ ਰਹਿੰਦਾ ਹੈ ਉਹਦੇ ਨਾਲ ਇੱਕ ਗਿੰਦਾ ਨਾ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ ਇੱਕ ਸਨੀ ਤੋਂ ਜੋ ਜਸਪਰੀ ਜਿਹਦੇ ਉੱਪਰ 29 ਜੁਲਾਈ ਨੂੰ ਫਾਇਰਿੰਗ ਹੋਈ ਸੀਗੀ ਉਹਦਾ ਬ੍ਰਦਰ ਸਨੀ ਹੈਗਾ ਉਹਦੇ ਨਾਲ ਸਾਦੀ ਦੀ ਕੁਝ ਅਣਬਣ ਉਹਦੀ ਵਾਈਫ ਨੂੰ ਲੈ ਕੇ ਕੁਝ ਹੋ ਗਈ ਸੀਗੀ ਉਹ ਰੰਜਿਸ਼ ਨੂੰ ਕਰਕੇ ਸਾਬੀ ਨੇ ਜਨੀ ਦੇ ਪਰਿਵਾਰ ਤੇ ਉੱਪਰ ਫਾਇਰਿੰਗ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਫਿਰ ਟੈਕਨੀਕਲੀ ਸਾਰੇ ਕੇ ਸਾਰੇ ਕੜੀ ਤੋਂ ਕੜੀ ਜੋੜਦੇ ਹੋਏ ਜੋ ਸਾਡੀ ਟੀਮਸ ਹੈ ਉਹਨਾਂ ਨੇ ਅੱਗੇ ਇੱਕ ਤਰਨ ਕਾਤਿਆ ਜੋ ਕਿ ਇਹਦੇ ਵਿੱਚ ਵਨ ਆਫ ਦਾ ਸ਼ੂਟਰ ਸੀਗਾ ਉਸ ਜਵਾਰਦਤ ਉਹਨੂੰ ਦਿੱਲੀ ਤੋਂ ਅਰੈਸਟ ਕੀਤਾ ਗਿਆ ਉਦੋਂ ਬਾਅਦ ਇੱਕ ਗੌਤਮ ਨਾਮ ਦਾ ਸ਼ਖਸ ਉਹਨੂੰ ਅੰਬਾਲਾ ਰੇਲਵੇ ਸਟੇਸ਼ਨ ਤੋਂ ਅਰੈਸਟ ਕੀਤਾ ਗਿਆ ਉਹ ਉਸ ਦਿਨ ਜੋ ਆਲਟੋ ਗੱਡੀ ਵਾਰਦਾਤ ਦੇ ਵਿੱਚ ਇਸਤੇਮਾਲ ਹੋਈ ਸੀਗੀ ਉਹਨੂੰ ਚਲਾ ਰਿਹਾ ਸੀਗਾ ਇਸ ਦੇ ਨਾਲ ਨਾਲ ਹੀ ਅ ਅੱਗੇ ਹੋਰ ਜੋ ਦੋ ਹੋਰ ਸ਼ੂਟਰ ਸੀਗੇ ਇੱਕ ਸੁਖਵਿੰਦਰ ਕਾਲਾ ਹੈਗਾ ਅ ਜੋ ਫਗਵਾੜੇ ਦਾ ਹੈਗਾ ਉਹਦੀ ਪਾਲ ਹਜੇ ਚੱਲ ਰਹੀ ਹੈਗੀ ਉਹਦੇ ਨਾਲ ਇੱਕ ਸੰਜੂ ਨਾਂ ਦਾ ਵਿਅਕਤੀ ਹੈ ਜਿਹਦਾ ਪੂਰਾ ਨਾਮ ਜਸਵਿੰਦਰ ਹੈਗਾ ਤੇ ਉਹ ਹਜੇ ਪੁਲਿਸ ਉਹਦੀ ਵੀ ਪਾਲ ਕਰ ਰਹੀ ਹੈਗੀ ਹੀ ਇਜ਼ ਹੇਅਰ ਟੂ ਬੀ ਅਰੈਸਟਡ ਇਹ ਸਾਰਾ ਕਸਾਰਾ प्रकरण ਜੋ ਸੀਗਾ ਕਿ ਸੰਜੂ ਤਾਤਿਆ ਅਸੇ ਤਰुण ਉਰਫ ਕਾਤਿਆ ਸੰਜੂ ਸੁਖਵਿੰਦਰ ਕਾਲਾ ਗੋਤਮ ਤੇ ਇਹਨਾਂ ਦੇ ਨਾਲ ਇੱਕ ਦੀਪਾ ਗੋਰਾ ਨਾ ਦਾ ਪਰਸਨ ਇਹਨਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਦੇ ਜੋ ਸਾਥ ਜਿਨ੍ਹਾਂ ਨੇ ਦਿੱਤਾ ਇਥੇ ਫਾਈਨਾਂਸਿੰਗ ਕਰਨ ਦੇ ਲਈ ਪੂਰਾ ਪੂਰਾ ਜੋ ਵਾਰਦਾਤ ਹੈ ਉਹਦੇ ਵਿੱਚ ਅੱਗੇ ਇੰਦਰਪ੍ਰੀਤ ਔਰ ਇੱਕ ਹਰਦੀਪ ਨਾ ਦੇ ਪਰਸਨ ਹੈ ਜੋ ਮਹਿਤਪੁਰ ਔਰ ਮਹਿਤਪੁਰ ਨਵਾਂ ਸ਼ਹਿਰ ਦੇ ਹਨ ਇਹਨਾਂ ਨੇ ਆ ਕੇ ਪੈਸੇ ਇਹਨਾਂ ਨੂੰ ਫੜਾਏ ਸੀਗੇ ਸਾਬੀ ਦੇ ਕਹਿਣ ਤੋਂ ਉਹਦੇ ਨਾਲ ਨਾਲ ਹੀ ਇੱਕ ਇਹਦੇ ਵਿੱਚ ਜੋ ਸਲੀਮ ਦੀ ਵਾਈਫ ਨਾਜ਼ੀਆ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਕੋਲ ਵੈਪਨ ਵਗੈਰੇ ਰਿਕਵਰ ਟੋਟਲ ਇਹਦੇ ਵਿੱਚ ਇਸ ਕੇਸ ਦੇ ਵਿੱਚ ਹੁਣ ਤੱਕ 8 ਅਰੈਸਟ ਹੋ ਚੁੱਕਿਆ ਨੇ 3 ਅਰੈਸਟ ਹੋਣੇ ਬਾਕੀ ਨੇ ਆਈਡੈਂਟੀਫਾਈ ਹੋ ਚੁੱਕੇ ਪੁਲਿਸ ਜਲਦ ਇਹਨਾਂ ਨੂੰ ਵੀ ਫੜ ਲੇਗੀ ਟੋਟਲ ਰਿਕਵਰੀਜ਼ ਕੇਸ ਦੇ ਵਿੱਚ ਤਿੰਨ ਵੈਪਨ 2 30 ਬੋਰ ਦੀ ਪਿਸਟਲ ਆ ਉਹਨਾਂ ਦੇ ਨਾਲ ਚਾਰ ਮੈਗਜ਼ੀਨਸ ਇੱਕ 32 ਬੋਰ ਦਾ ਪਿਸਟਲ ਉਹਦੇ ਨਾਲ ਦੋ ਮੈਗਜ਼ੀਨਸ ਟੋਟਲ 45 ਦੇ ਤਕਰੀਬਨ ਲਾਈਵ ਬਰਾਊਂਸ ਤੇ ਵਾਰਦਾਤ ਦੇ ਦੌਰਾਨ ਜੋ ਇਸਤੇਮਾਲ ਕੀਤੀ ਹੋਈ ਆਲਟੋ ਕਾਰ ਸੀਗੀ ਇਹ ਸਾਰੀ ਚੀਜ਼ ਬਰਾਮਦ ਹੋ ਗਈਆਂ ਨੇ ਇਨਾਂ ਦਾ ਜਿੰਨੇ ਵੀ ਅਕਿਊਜ਼ਡ ਹੈ ਇਨਾਂ ਦਾ ਵਾਰਦਾਤ ਦੇ ਨਾਲ ਜੋ ਜੋ ਇਨਾਦਾ ਕਨੈਕਸ਼ਨ ਹੈ ਉਹ ਐਵੀਡੈਂਸ਼ਰੀ ਤਰੀਕੇ ਨਾਲ ਉਹ ਵੀ ਕਨਫਰਮ ਕਰ ਲਿਆ ਗਿਆ ਤੇ ਅੱਗੇ ਜਿਵੇਂ ਹੋਰ ਵੀ ਇਸ ਕੇਸ ਦੇ ਵਿੱਚ ਅਰੈਸਟ ਵਗੈਰਾ ਹੋਣਗੇ ਉਹ মিডিਆ ਸਾਥੀਆਂ ਦੇ ਨਾਲ ਸਾਂਝੀ ਕਰਦੇ ਜਾਣਾ ਇਨਾਂ ਨੇ ਵੈਪਨ ਜੋ ਇਨਾਦਾ ਤੀ ਤਰຸນ ਹੈਗਾ ਆ ਵੀ ਵੈਪਨ ਪ੍ਰੋਵਾਈਡ ਕਰਦਾ ਸੀਗਾ ਸਲੀਮ ਦੇ ਕੋਲ ਸੀਗੇ ਤੇ ਅੱਗੇ ਇਹਨਾਂ ਦਾ ਜੋ ਵੈਪਨ ਦੀ ਪੂਰੀ ਟ੍ਰੇਲ ਹੈ ਜਿਵੇਂ ਤੁਹਾਨੂੰ ਕਿਹਾ ਅਰੈਸਟ ਹੋਈਆਂ ਸੀਗੀਆਂ ਤੇ ਇਹਨਾਂ ਦਾ ਹੁਣ ਤੱਕ ਜੋ ਜੋ ਟ੍ਰੇਲ ਹੈ ਉਹ ਸਟੈਬਲਿਸ਼ ਹੋ ਗਿਆ ਫਾਈਲ ਦੇ ਉੱਪਰ ਤੇ ਇਹਦੇ ਨਾਲ ਜੋ ਪੈਸੇ ਵੀ ਇਹਨਾਂ ਨੇ ਪ੍ਰੋਵਾਈਡ ਕੀਤੇ ਨੇ ਪ੍ਰੀਤੁਰ ਹਰਦੀਪ ਨਾ ਦਾ ਪਰਸਨ ਇਹਨਾਂ ਨੇ ਇਹਨਾਂ ਨੂੰ ਉਹ ਕੀਤੇ ਇੱਕ ਹੋਰ ਜੋ ਸ਼ਖਸ ਹੈਗਾ ਇਹਦੇ ਨਾਲ ਨਾਲ ਮੈਂ ਮੀਡੀਆ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਕਿਉਂਕਿ ਉਹ ਤੋਂ ਵੈਪਨ ਦਾ ਕਲੀਅਰ ਹੋ ਜਾਂਦਾ ਜੋ ਸਾਬੀਏ ਦੇ ਨਾਲ ਮੈਂ ਤੁਹਾਨੂੰ ਦੱਸਿਆ ਇੱਕ ਸਨੀ ਤੇ ਗਿੰਦਾ ਗਿੰਦਾ ਜੋ ਹੈਗਾ ਉਹਦਾ ਬ੍ਰਦਰ ਹੈਗਾ ਉੱਥੇ ਚਮ ਸ਼ਮਕੌਰ ਸਾਬ ਦੇ ਵਿੱਚ ਇੱਕ 9 ਮਈ ਨੂੰ ਇੱਕ ਹੋਈ ਸੀਗੀ ਫਾਇਰਿੰਗ ਦਾ ਕੇਸ ਹੋਇਆ ਸੀਗਾ ਉਹਦੇ ਬ੍ਰਦਰ ਦੇ ਉੱਪਰ ਵੀ ਸਾਬੀ ਨੇ ਥਰੂ ਇੱਕ ਕੋਗਾ ਨਾ ਦਾ ਪਰਸਨ ਉਹਦੇ ਥਰੂ ਫਾਇਰਿੰਗ ਕਰਾਈ ਸੀਗੀ ਉਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀਗੇ ਇਹ ਮੋਸਟਲੀ ਕੁਝ ਫਗਵਾੜਾ ਦੇ ਹੈ ਕੁਝ ਲੁਧਿਆਣਾ ਇੱਕ ਜੋ ਤਰੁਣ ਹੈਗਾ ਪੀ ਪਿਛੋਕੜ ਅਧੀ ਲੁਧਿਆਣੇ ਦੀ ਬਟ ਪ੍ਰੈਜ਼ੈਂਟਲੀ ਅੰਮਾਲਾ ਚ ਰਹਿ ਰਿਹਾ ਸੀਗਾ ਤੇ ਗੌਤਮ ਜੋ ਹੈ ਉਹ ਵੀ ਲੁਧਿਆਣੇ ਦਾ ਹੈਗਾ ਤੇ ਬਟ ਉਹਦੀ ਅਰੈਸਟ ਅੰਮਾਲੇ ਤੋਂ ਹੋਈ ਹੈ ਇੱਕ ਵਿਕੀ ਨਾ ਦਾ ਪਰਸਨ ਹੈ ਉਹ ਵੀ ਲੁਧਿਆਣੇ ਦਾ ਹੈਗਾ ਨਵਾਂ ਸ਼ਹਿਰ ਦੇ ਕੁਝ ਇਹ ਅਕਿਊਜ਼ਡ ਹੈ ਤੇ ਇਹਦੇ ਨਾਲ ਨਾਲ ਇੱਕ ਫਿਰੋਜ਼ਪੁਰ ਦਾ ਵੀ ਇੱਕ ਐਂਗਲ ਇਹਦੇ ਵਿੱਚ ਨਿਕਲੇ ਇਹ ਸਾਰੇ ਕੇ ਸਾਰੇ ਕਿਉਂਕਿ ਜੋ ਦੀ ਵਾਈਫ ਹੈ ਉਹਦੇ ਖਾਤੇ ਦੇ ਵਿੱਚ ਪੈਸੇ ਆਏ ਹੋਏ ਤੋ ਸ਼ੀ ਵਾਸ ਬੈਨੇਫਿਸ਼ਰੀ ਆਫ ਦਿ ਕ੍ਰਾਈਮ ਦੂਜਾ ਉਹਦੇ ਕੋਲੋਂ ਵੈਪਨ ਰਿਕਵਰ ਹੋਇਆ ਹੈਗਾ ਉਹਦੇ ਬ੍ਰਦਰ ਦੇ ਕੋਲੋਂ ਵੀ ਰਾਉਂਡਸ ਵਗੈਰਾ ਰਿਕਵਰ ਹੋਏ ਕਰੇ ਕ੍ਰਾਈਮ ਤੋਂ ਬਾਅਦ ਜੋ ਅਕਿਊਜ਼ ਨੇ ਕਪੜੇ ਵਗੈਰਾ ਪਾਇਓ ਸੀਗੇ ਉਹ ਉਹਨਾਂ ਦੇ ਘਰੋਂ ਰਿਕਵਰ ਹੋਏ ਹੈ ਤੇ ਗੱਡੀ ਵੀ ਰਿਕਵਰ ਹੋਈ ਹੈ ਤੇ ਕ੍ਰਾਈਮ ਦੇ ਨਾਲ ਕਾਫੀ ਜ਼ਿਆਦਾ ਉਹਨਾਂ ਦੀ ਅਸੋਸੀਏਸ਼ਨ ਹੈਗੀ ਹੈ ਪਹਿਲਾ ਮੈਂ ਤੁਹਾਨੂੰ ਚਮਕੌਰ ਸਾਹ ਵਾਲਾ ਦੱਸ ਦੂ ਕਿਉਂਕਿ ਉਹ ਅਨਟ੍ਰੇਸ ਪਿਆ ਸੀਗਾ 9 ਮਈ ਦਾ ਇੱਕ ਇਨਸੀਡੈਂਟ ਹੈਗਾ ਤੇ ਉੱਥੇ ਵੀ ਆਹੀ ਜੋ ਅਸੀਂ ਜਿ ਜੋ ਅਕਿਊਜ਼ ਫੜੇ ਆ ਇਹਨਾਂ ਦੇ ਵਿੱਚੋਂ ਜੋ ਵਿੱਕੀ ਔਰ ਇਹ ਤਰुण ਹੈ ਇਨ ਆਦੀ ਉਸ ਵਾਰਦਾਤ ਦੇ ਵਿੱਚ ਵੀ ਇਹ ਦੋਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇੱਕ ਚਮਕੌਰ ਸਾਹਿਬ ਦਾ ਵੀ ਫਾਇਰਿੰਗ ਦਾ ਕੇਸ ਸਾਡੀ ਟੀਮ ਨੇ ਹੀ ਉਹਨੂੰ ਟ੍ਰੇਸ ਕਰਕੇ ਉਹਨੂੰ ਵੀ ਉਦੋਂ ਇੱਕ ਆਪਣੇ ਪ੍ਰੋਪਰ ਇੱਕ ਐਂਡ ਤੱਕ ਲੈ ਕੇ ਆਈ ਪੁਲਿਸ ਉਹਨੂੰ ਵੀ ਟ੍ਰੇਸ ਕਰਕੇ ਬੰਦੇ ਨੂੰ ਫੜ ਲਿਆ ਗਿਆ ਕਨਸਰਨ ਜ਼ਿਲ੍ਹਿਆਂ ਨੂੰ ਅਸੀਂ ਦੱਸਤਾਏਗਾ ਤੇ ਇਹਦੇ ਨਾਲ ਨਾਲ ਹੀ ਇਸ ਕੇਸ ਦੇ ਨਾਲ ਸਾਨੂੰ ਕਾਫੀ ਹੋਰ ਕੇਸਿਸ ਦੇ ਬਾਰੇ ਇਹਨ ਅਕਿਊਜ਼ ਨੇ ਦੱਸਿਆਗਾ ਸਲੀਮ ਨੇ ਦੱਸਿਆ ਹੈਗਾ ਕਿ ਇਨਾਂ ਨੇ ਆਹੀ ਗੈਂਗ ਦੇ ਕੁਝ ਮੈਂਬਰਸ ਨੇ ਮਿਲ ਕੇ ਗੁਰਾਇਆਂ ਦੇ ਵਿੱਚ ਵੀ ਇਨਾਂ ਨੇ ਇੱਕ ਪਰਸਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀਗੀ ਉਹਦਾ ਅਸੀਂ ਕਨਸਰਨ ਜ਼ਿਲ੍ਹੇ ਨੂੰ ਇਨਫੋਰਮ ਕਰਤਾ ਹੈਗਾ ਤਾਂ ਕਿ ਉਹ ਵੀ ਇਸ ਚੀਜ਼ ਦੀ ਤਫ਼ਤੀਸ਼ ਕਰ ਸਕੇ ਇਨਾਂ ਨੇ ਉਸ ਚੀਜ਼ ਨੂੰ ਵੀ ਕੰਫੈਸ ਕੀਤਾ ਹੈ ਇਨਾਂ ਨੇ ਇੱਕ ਨਵਾਂ ਸ਼ਹਿਰ ਦੇ ਵਿੱਚ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਇੱਕ ਬਿੱਲਾ ਨਾ ਦੇ ਪਰਸਨ ਦੇ ਘਰ ਦੇ ਬਾਹਰ ਇਹਨਾਂ ਨੇ 6 ਰਾਉਂਡਸ ਫਾਇਰ ਕੀਤੇ ਸੀਗੇ ਉਹ ਵੀ ਅਸੀ ਕਨਸਰਨ ਜ਼ਿਲ੍ਹੇ ਨੂੰ ਦੱਸਤਾ ਹੈਗਾ ਸੋ ਥੈਟ ਉਹ ਆਪਣੀ ਤਫਤੀਸ਼ ਕਰ ਸਕੇ ਤੇ ਹੁਣ ਤੱਕ ਇਹਨਾਂ ਨੇ ਚਾਰ ਵਾਰ ਦਾਤਾ ਦੋ ਪ੍ਰੈਸ ਹੋ ਚੁੱਕੇ ਦੋ ਇਹਨਾਂ ਨੇ ਹੋਰ ਦੱਸਿਏ ਉਹ ਨਾ ਦਾ ਵੀ ਜਲਦ ਹੋ ਜਾਏਗਾ ਇਹਨਾਂ ਦੇ ਕੁਝ ਮੈਂਬਰਸ ਦੇ ਉੱਪਰ ਪੁਰਾਣੇ ਐਫਆਈਆਰਸ ਵੀ ਹੈ ਇੱਕ ਜੋ ਤਰੁਣ ਹੈਗਾ ਤਰੁਣ ਉਰਫ ਕਾਤਿਆ ਇਹਦੇ ਉੱਪਰ ਇੱਕ 302 ਦਾ ਹੁਸ਼ਿਆਰਪੁਰ ਦਾ ਇੱਕ ਐਫਆਈਆਰ ਹੈਗੀ ਤੇ ਜੋ ਵਿੱਕੀ ਪਰਸਨ ਹੈਗਾ ਇਹਦੇ ਉੱਪਰ ਇੱਕ ਐਨਡੀਪੀਐਸੀ 2018 ਦੀ ਇੱਕ ਐਫਆਈਆਰ ਹੈ ਬਾਕੀ ਨਾ ਦਾ ਕਿਉਂਕਿ ਇਹਨਾਂ ਨੇ ਆਪ ਹੀ ਕੰਫੈਸ ਕੀਤਾ ਹੈਗਾ ਤੇ ਹੋਰ ਵੀ ਨਾ ਦਾ ਜਿਸ ਜਿਸ ਇਨਸੀਡੈਂਟ ਜਾਂ ਜਿਸ ਜਿਸ ਵਾਰਦਾਤ ਦੇ ਵਿੱਚ ਇਹਨਾਂ ਦੀ ਸੰਮੂਲੀਅਤ ਹੈਗੀ ਉਹਨੂੰ ਵੀ ਫਿਰ ਅੱਗੇ ਅਗਰ ਹੁਣ ਤੱਕ ਫੜੇ ਨਹੀਂ ਗਏ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਪ੍ਰੋਪਰ ਇੱਕ ਲੌਜੀਕਲ ਐਂਡ ਤੱਕ ਸਾਰੇ ਇੱਕ ਸਰ ਗਿਰੋ ਦੇ ਜੋ ਜੋ ਵੀ ਇਹਨਾਂ ਨੇ ਵਾਰਦਾਤਾ ਕੀਤੀਆਂ ਨੇ ਉਹਨੂੰ ਅਸੀਂ ਲੌਜੀਕਲ ਐਂਟਕ ਲੈ ਕੇ ਆਏ ਹਾਂ ਜਿਹੜਾ ਜਿਹੜਾ ਲਿੰਕ ਇਸ ਬਾਰੇ ਲੈ ਕੇ ਉਹ ਜੇ ਨਹੀਂ ਹੋਊਗਾ ਅ ਇਨਾਦਾ ਜੋ ਸਾਬੀ ਹੈਗਾ ਉਹਨੇ ਸੋਨੂ ਖਤਰੀ ਨਾਮ ਕੇ ਜੋ ਗੈਂਗਸਟਰ ਹੈਗਾ ਉਹ ਬਾਹਰ ਹੀ ਹੈਗਾ ਉਹਨੂੰ ਪੈਸੇ ਇਨੀਸ਼ੀਅਲੀ ਦਿੱਤੇ ਸੀਗੇ ਸਾਡੀ ਵਾਰਦਾਤ ਤੇ ਨਾਲ ਉਹਦਾ ਲਿੰਕ ਅਸੀਂ ਦੇਖ ਰਹੇ ਕਿਉਂਕਿ ਉਹਦੇ ਹੀ ਸਾਰੇ ਖੁਰਗੇ ਲੱਗਦੇ ਆ ਉਦੇ ਨਾਲ ਉਹਦਾ ਕਨੈਕਸ਼ਨ ਬਣਦਾ ਹੈਗਾ ਤੇ ਸੋਨੂ ਖਤਰੀ ਦੀ ਗੈਂਗ ਹੈਗੀ ਅ ਇਸੇ ਏਰੀਆ ਦੇ ਵਿੱਚ ਨਵਾਂ ਸ਼ਹਿਰ ਚਮਕੌਰ ਸਾਹਿਬੀ ਸਾਡੇ ਇਸ ਏਰੀਆ ਦੇ ਚੈਕਟਿਵ ਸ਼ਾਇਦ ਰਹੇ ਹੈਗੇ ਨਹੀਂ ਜੀ ਇਹ ਇਹਨਾਂ ਨੇ ਸੁਪਾਰੀ ਹੀ ਕਹਿ ਸਕਦੇ ਉਹਨੇ ਪੈਸੇ ਦੇ ਕੇ ਹੀ ਕਰਾਇਆ ਸਾਹਿਬੀ ਨੇ ਅੱਗੇ ਸੋਨੂ ਖਤਰੀ ਔਰ ਕੋਗਾ ਜੋ ਮੈਂ ਤੁਹਾਨੂੰ ਦੋ ਦੱਸੇ ਇਹਨਾਂ ਨੂੰ ਪੈਸੇ ਦੇ ਕੇ ਔਰ ਜੀਵੇ ਮੈਂ ਤੁਹਾਨੂੰ ਦੱਸਿਆ ਕਿ ਜੋ ਇੱਕ ਅਕਿਊਜ਼ਡ ਹੈਗਾ ਸਲੀਮ ਉਹਦੀ ਵਾਈਫ ਦੇ ਖਾਤੇ ਦੇ ਵਿੱਚ ਵੀ ਪੈਸੇ ਆਏ ਆ ਇੰਦਰਪ੍ਰੀਤ ਔਰ ਹਰਦੀਪ ਇਹ ਵੀ ਫਾਈਨਾਂਸਿੰਗ ਹੀ ਕਰਦੇ ਸੀਗੇ ਤੇ ਫਿਰੋਤੀ ਲੈ ਕੇ ਹੀ ਇਹ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਗੈਂਗ ਹੈਗਾ ਤੇ ਫਿਰੋਤੀ ਦੇ ਬੇਸਿਸ ਤੇ ਫਿਰੋਤੀ ਐਜ਼ ਇਨ ਸੁਪਾਰੀ ਵਾਲਾ ਸੁਪਾਰੀ ਦੇ ਕੇ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀਗੇ ਤੇ ਚਾਰ ਇਹਨਾਂ ਨੇ ਫਾਇਰਿੰਗ ਕਬੂਲੀਆਂ ਨੇ ਹੁਣ ਉਹ ਠੀਕ ਹੈਗਾ ਉਹਨੂੰ 5 ਗਨ ਸ਼ਾਟ ਇੰਜਰੀ ਸੀਗੀਆਂ ਨੇ ਪੂਰਨ ਆਊਟ ਆਫ ਡੇਂਜਰ ਹੈ ਔਰ ਉਹ ਦੇ ਆਈ ਥਿੰਕ ਜਿਹੜੇ ਇਲਾਜ ਹੈਗਾ ਅ ਸਪਤਾ ਲਗ ਲਗ ਹੈਗਾ ਕੁਝ ਜੁਡੀਸ਼ਲ ਹੋ ਚੁਕੇ ਜਿਨਾਂ ਦੀ ਜਿੰਨਾ ਇਨਵੈਸਟੀਗੇਸ਼ਨ ਸਾਨੂੰ ਉਹ ਨੋਟ ਸੀ ਉਹਨਾਂ ਨੇ ਦੱਸਤਾ ਹੈਗਾ ਉਹਨਾਂ ਦਾ ਰੋਲ ਕਲੀਅਰ ਹੋ ਚੁਕਾ ਹੈ ਜਿਨਾਂ ਦੇ ਕੋਲੋਂ ਹੁਣ ਅੱਗੇ ਔਰ ਸਾਨੂੰ ਲੱਗਦਾ ਹੈ ਕੁਝ ਹੋਰ ਵੀ ਵਾਰਦਾਤਾ ਹੈ ਜੋ ਇਨਾਨੇ ਕੀਤੀ ਹੈ ਉਹਦਾ ਡੀਟੇਲਸ ਅਜੇ ਲੈਣੀ ਬਾਕੀ ਹੈ ਤੇ ਸਲੀਮ ਦਾ ਸਾਡੇ ਕੋਲ 5 ਦਿਨ ਦਾ ਸੀਗਾ ਤੇ ਬਾਕੀ ਆ ਜੀ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਪੁਲਿਸ ਰਿਮਾਂਡ ਦੇ ਲਈ ਅਪਲਾਈ ਕਰੇਗੀ ਥੈਂਕ ਯੂ